ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਦੋ ਬੜਾਂ ਦਿਖਾਉਣ ਲੱਗਾ। ਇੱਕ ਨੰਬਰ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਵਹਿੜ ਹੈ ਤੇ ਮਗਰ ਦੇ ਬਹੁਤ ਹੀ ਪਿਆਰੀ ਚੰਗੀ ਵੱਛੀ ਆ, ਤੇ ਵਹਿੜ ਆਪ ਵੀ ਨਵੇਂ ਸੂਆਂ 'ਚ ਹੀ ਆ, ਕੋਈ ਬੁੱਢੀ ਨਹੀਂ ਤੇ ਦੁੱਧ ਚੰਗੇ ਦੁੱਧ ਵਾਲੀ ਆ, ਠੀਕ ਹੈ। ਇੱਕ ਤਾਂ ਤੁਹਾਨੂੰ ਇਹ ਵਹਿੜ ਦਿਖਾ ਦਿਆਂ, ਇੱਕ ਇਹਦੇ ਪਿੱਛੇ ਛੋਟੇ ਮੁੱਲ ਦੀ ਗੱਭਣ ਵਹਿੜ ਦਾ, ਬਿਲਕੁਲ ਛੋਟਾ ਜਿਹਾ ਮੁੱਲ ਹੋਊਗਾ ਤੁਹਾਨੂੰ, ਜਿਵੇਂ ਆਮ ਆਪਾਂ ਛੋਟੀਆਂ ਵਹਿੜਾਂ ਲਾ ਕੇ ਦਈਏ, ਠੀਕ ਹੈ। ਦੋ ਗਾਵਾਂ, ਜਿਹੜਾ ਭਰਾ ਜਿਹੜੀ ਵਹਿੜ ਖਰੀਦੂਗਾ ਕਿਸੇ ਵੀ ਢੰਗ ਤੋਂ ਕੋਲੇ ਆ ਕੇ ਤਸੱਲੀ ਕਰ ਸਕਦਾ ਹੈਗਾ। ਤੇ ਬਾਕੀ ਆਪਾਂ ਬਾਪੂ ਨਾਲ ਗੱਲਬਾਤ ਕਰਾਂ ਵੀ ਕੀ ਡਿਟੇਲ ਹੈਗੀ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤੇ ਕਿਸੇ ਵੀ ਭਰਾ ਨੇ ਕੋਈ ਮੱਝ ਗਾਂ ਵੇਚਣ ਸੰਬੰਧੀ ਕੋਈ ਆਪਣੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਜ਼ੀਰੋ ਇੱਕ। ਬਾਕੀ ਪਸ਼ੂ ਖਰੀਦਣ ਵਾਸਤੇ ਮਾਲਕ ਦਾ ਨੰਬਰ ਬਕਾਇਦਾ ਆਪਾਂ ਸਕਰੀਨ ਤੇ ਲਾ ਦਾਂਗੇ। ਸੋ ਵੀਡੀਓ ਲਾਸਟ ਤੱਕ ਜੁੜੇ ਰਹਿਣਾ, ਕਰਦੇ ਹਾਂ ਗੱਲਬਾਤ ਆਪਾਂ ਕੀ ਗੱਲਬਾਤ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਤੇ ਪਿੰਡ ਐਡਰੈਸ ਬੋਲ ਦਿਓ ਜੀ।
ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ, ਪਿੰਡ ਨੇੜੇ ਭਦੌੜ, ਨੈਣੇ ਵਾਲਾ, ਸੰਧੂਏ ਪਿੰਡਾਂ ਦੇ।
ਹਾਂਜੀ ਜੀ, ਜੀ ਹਾਂਜੀ, ਠੀਕ ਆ। ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਠੀਕ ਆ ਬਾਪੂ, ਅੱਜ ਆਪਣੇ ਕੋਲ ਦੋ ਵਹਿੜਾਂ ਹਨਾ, ਜਿਵੇਂ ਪਹਿਲੇ ਨੰਬਰ ਤੇ ਆਹ ਵਹਿੜ ਆਈ ਆਪਣੇ ਕੋਲ ਹਨਾ, ਇਹ ਇਹ ਇਹਨੂੰ ਮੰਨ ਕੇ ਵੀ ਸੂਈ ਨੂੰ ਕਿੰਨਾ ਸਮਾਂ ਹੋ ਗਿਆ, ਕਿਹੜਾ ਸੂਆ ਸੂਈ ਆ?
ਹਾਂਜੀ ਹਾਂ, ਹਾਂਜੀ ਹਾਂ। ਇਹ ਸੂਈ ਰਾਤ ਹੈ ਜੀ, ਕੱਲ੍ਹ ਅੱਠ ਨੌ ਕੁ ਵਜੇ,
ਅੱਜ ਅੱਜ ਆਪਾਂ ਬਾਈ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਹੇ ਹਾਂ, ਇੱਕੀ ਦੀ ਰਾਤ ਨੂੰ ਅੱਠ ਵਜੇ ਸੂਈ ਆ ਤੇ ਜੈ ਜੂ ਸਾਰੀ
ਰਾਤ ਅੱਠ ਕੁ ਵਜੇ ਸੂਈ ਹੈ ਜੀ। ਹਾਂਜੀ ਹਾਂ, ਐ ਗਰੰਟੀ ਜੀ ਫੁੱਲ।
ਠੀਕ ਹੈ। ਤੇ ਆਹ ਦੇਖ ਸਕਦੇ ਬੱਚੀ, ਮੰਨ ਕੇ ਚਲੋ ਹਜੇ ਮੈਂ ਕੱਚੇ ਪੈਰਾਂ 'ਚ ਹੀ ਹੈ, ਨਾੜੂਆ ਬਿਲਕੁਲ ਨਾਲ ਹੈ ਬੱਚੀ ਦੇ, ਤੇ ਬੱਚੀ ਬਹੁਤ ਪਿਆਰੀ ਆ ਬਾਪੂ ਨਾਲ ਹਨਾ।
ਬੜੀ ਚੰਗੀ ਬੱਚੀ ਨਜਾਇਜ਼।
ਹੂੰ, ਲੈ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦਾ।
ਹਾਂ, ਸਵਾਰ ਕੇ ਦਿਖਾ ਦਿਓ।
ਹਾਂ, ਬੜੀ ਚੰਗੀ ਹੈ। ਤੇ ਬਾਕੀ ਤੁਹਾਨੂੰ ਇੱਥੋਂ ਅਡਰ ਦੀ ਕੁਆਲਿਟੀ ਮੈਂ ਦਿਖਾ ਦਿੰਦਾ ਗਾ। ਥਣਾਂ ਦੀ ਬਣਤਰ ਦੇਖੋ, ਮੁੱਠੀ ਵਾਲਾ ਥਣ ਲੱਗਿਆ ਵਾ ਕਰਮ ਵਾਲੀ ਨੂੰ, ਤੇ ਇੱਥੋਂ ਬਹਿਣੀ ਸਾਈਡ ਤੋਂ ਚਾਰੇ ਥਣ ਦੇਖ ਸਕਦੇ ਹੋਗੇ, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਵਾ।
ਲੈ ਧਾਰਾ ਮਾਰ ਕੇ ਦਿਖਾ ਦਿਆਂਗੇ ਮੈਂ ਜਿੱਕਰੀ।
ਹਾਂ, ਪਹਿਲਾਂ ਆਪਾਂ ਗੇੜਾ ਕਢਾ ਦਈਏ, ਪਹਿਲਾਂ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਈਏ ਮਿੱਤਰੋ।
ਹਾਂ,
ਤੇ ਚੰਗੇ ਅਡਰ ਦੀ ਮਾਲਕਣ ਇੱਥੋਂ ਦੇਖ ਸਕਦੇ ਹੋਗੇ। ਐਂ ਕਢਾ ਲੈ ਗੇੜਾ ਲੰਬਾ ਅੰਦਰ ਅੰਦਰ ਹੀ ਬਸ। ਹਾਈਟ ਵਾਲੇ ਪੱਖ ਤੋਂ ਵੀ ਸੋਹਣੀ ਹੈਗੀ, ਨਾ ਤਾਂ ਬਾਹਲੀ ਵੱਡੀ ਆਪਾਂ ਕਹਿੰਦੇ ਟਾਂਗਲਾਂ 'ਚ ਆ ਗਈ ਤੇ ਨਾ ਬਾਹਲੇ ਮਦਰ 'ਚ, ਸੋਹਣੇ ਜਿਵੇਂ ਆਮ ਘਰਾਂ 'ਚ ਆਪਾਂ ਗਾਵਾਂ ਹੁੰਦੀਆਂ ਉਵੇਂ ਸੋਹਣੇ ਕੱਦ ਕਾਠ 'ਚ ਬਹਿੜ ਆ ਗਈ। ਠੀਕ ਆ, ਕੋਈ ਨਾਲ ਨਾਲ ਹੀ ਮੋੜ ਲੈ, ਧੁੱਪ ਜੀ ਬਾਹਲੀ ਬਾਹਰ ਤਾਂ। ਹਾਂ, ਇੱਧਰ ਇੱਥੋਂ ਕਵੈਣੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਦਾ ਮੈਂ ਨਾ, ਇੱਥੋਂ ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋਗੇ। ਥਾਂ ਤੁਹਾਨੂੰ ਚਾਰ ਹੀ ਆ, ਵੱਖਰੀ ਫੋਟੋਆਂ ਕਰਨ ਵਾਲੇ ਕੋਈ ਵੀ ਨਹੀਂ ਗੀ। ਬਾਕੀ ਦੁੱਧ ਵਾਲੀ ਨਾੜ ਨੂੜ ਵੀ ਕਾਫੀ ਮੋਟੀ ਲੱਗੀ ਵੀ ਆ ਨਾ। ਲੈ ਚਾਰ ਸਫੇਦ ਤੁਹਾਨੂੰ ਚੀਜ਼ ਦਿਖਾਤੀ ਆਪਾਂ। ਠੀਕ ਆ, ਬਸ ਮੋੜ ਲਓ ਹਨਾ, ਅੱਗੇ ਤੋਂ ਪਿੱਛੇ ਤੋਂ ਖੱਬੇ ਸੱਜੇ ਤੁਹਾਨੂੰ ਸਾਰੀ ਚੀਜ਼ ਆਪਾਂ ਗਾਂ ਦਿਖਾਤੀ। ਬਾਕੀ ਫਿਰ ਵੀ ਜਿਹੜਾ ਭਰਾ ਖਰੀਦੂਗਾ ਕੋਲ ਆ ਕੇ ਬੇਸ਼ੱਕ ਬੇਝਿਜਕ ਕਿਸੇ ਵੀ ਢੰਗ ਤੋਂ ਤਸੱਲੀ ਜਿਹੜੀ ਉਹ ਕਰ ਸਕਦਾ। ਠੀਕ ਆ ਬਾਪੂ, ਬੰਦ ਹੋਈ। ਦੁੱਧ ਕਿੰਨਾ ਕੁ ਬਾਪੂ ਲਗਭਗ ਜੇ ਆਪਾਂ ਗੱਲ ਕਰੀਏ ਜੀ?
ਦੁੱਧ ਬਹੁਤਾ ਕੱਢਿਆ ਮਨ ਇਹਦਾ, ਕੱਲ ਕੱਢਤੇ ਕੋ ਅੱਜ ਛੇ ਕਿਲੋ
ਠੀਕ ਹੈ, ਪਾ ਦੋ ਵੀਹ ਕਿਲੋ ਇਹ ਤਾਂ ਆਰਾਮ ਨਾਲ ਪਾਉਣਾ ਚਾਹੀਦਾ ਨਾ, ਜਿਹੜੇ ਹਿਸਾਬ ਨਾਲ ਬਹਿੜ ਦਾ ਰੰਗ ਪ੍ਰਿੰਟ ਆ, ਕੱਦ ਕਾਠ ਹੈ ਤੇ ਥਣਾਂ ਦੀ ਬਣਤਰ ਆ ਨਾ, ਅਡਰ ਦੀ ਕੁਆਲਿਟੀ ਹੈ।
ਮੌ ਨਾ ਸੌਖਾ ਜੀ, ਬਾਹਰ ਜਾਊ। ਹਾਂ ਜੀ ਹਾਂ, ਮਗਰ ਇਹ ਬੱਚੀ ਬੱਚੀ ਬਹੁਤ ਚੰਗੀ ਹੈ ਜੀ ਮਗਰ।
ਹਾਂ, ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਥੱਲੇ ਥਣਾਂ ਦੀ ਬਣਤਰ ਦਾ ਬਿਲਕੁਲ ਹੋਈ ਹੈ ਨਾ, ਇੱਕੋ ਹੀ ਥਾਣਾ ਚਾਰੇ ਨਾ।
ਹਾਂ, ਹੁਣ ਤਾਂ ਉਹ ਹਾਂ ਇਹਦਾ ਭਾਲ ਜਾਂਦਾ।
ਆਹ ਥੋੜੀ ਪਾਲਾ ਗਈ ਪਿੱਛੇ।
ਖੰਨਿਆਣਾ ਪਾ ਲੈਂਦੇ ਨਾ ਆਪਾਂ, ਕਲੋੜੀ ਨਹੀਂ।
ਲੋੜ ਹੀ ਨਹੀਂ, ਇਹਦਾ ਊਂ ਮੰਨਦੀ ਆ।
ਹੂੰ ਆਪਾਂ ਦੰਜੇ ਦੇ ਖਿੱਚਣ ਲੱਗ ਗਿਆ ਥਣ।
ਹਾਂ, ਬਸ ਕੀ ਹੱਥ 'ਚ ਪਾਉਣ ਵੇਲੇ ਹੋਇਆ।
ਹਾਂ ਹਾਂ ਫਿਰ ਕਿਹੜਾ ਪਸ਼ੂ ਕਰਦਾ ਹੀ ਮਾੜਾ ਜਿਹਾ। ਧਾਰ ਤੂੰ ਬਹੁਤ ਮੋਟੀ ਹੈ, ਮੈਂ ਤਾਂ ਦੇਖ ਸਕਦੇ ਹੋ ਲੈ। ਹੂੰ ਬਿਲਕੁਲ ਪੀਲਾ ਬੜਾ ਪਿਆ ਗਾ ਤੇ ਕੋਈ ਐ ਨਹੀਂ ਹੈ।
ਇਹਦਾ ਬਹੁਤ ਹੀ ਹੈ।
ਹਾਂ, ਤੇ ਆਹ ਥੋੜੀ ਮਾੜੀ ਮੋਟੀ ਭਾਲ ਹੋਊ ਨਾ ਤਾਂ ਨਾ।
ਹਾਂ, ਮਾੜੀ ਇਹਦਾ ਭਾਜੀ ਆ, ਕੋਈ ਗੱਲ ਨਹੀਂ।
ਹਾਂ, ਥੱਲੇ ਥਣਾ ਆਇਆ ਸਾਇਆ ਮਿੱਤਰੋ ਬਿਲਕੁਲ ਸੇਮ ਹੈਗਾ ਤੇ ਉੱਪਰ ਥੋੜੀ ਥੋੜਾ ਪਲ ਪੁਲ ਆ ਜਾਂਦੇ ਬੈਠੇ ਮੁੜ ਕਰਨ ਨਾਲ।
ਨਾ,
ਤੇ ਬਾਪੂ ਰੇਟ ਵਾਲੇ ਪੱਖ ਤੋਂ ਫਿਰ ਗੱਲ, ਰੇਟ ਕੀ ਕਰਾਂਗੇ ਪਤਾ?
ਇਹ ਕੋਈ ਨਾ ਜੀ, ਆਪਾਂ ਫੋਨ ਤੇ ਹੀ ਦੱਸਦੇ ਹਾਂ।
ਜਾਇਜ਼ ਹੀ ਹੋਊ ਰੇਟ।
ਹਾਂ
ਇੱਕ ਗੱਲ ਤਾਂ ਬਾਪੂ ਚਲੋ ਹੁੰਦੇ ਤਾਂ ਬੇਸ਼ੱਕ ਰੇਟ ਫੋਨ ਤੇ ਹੁੰਦੇ ਆ ਤੇ ਰੇਟ ਬਾਪੂ ਬਿਲਕੁਲ ਨਾਰਮਲ ਜਿਹੇ ਹੁੰਦੇ ਆ। ਤੇ ਬਾਪੂ ਜੀ ਆਪਾਂ ਪਿਛਲੀ ਵੀਡੀਓ ਪਾਈ ਸੀ, ਆਪਾਂ ਨਾਲ ਪੰਜ ਛੇ ਵੀਡੀਓ ਲਗਾਤਾਰ ਹੀ ਪਾਤੇ ਨਾ, ਤੇ ਮਾਲ ਨਾਲ ਦੀ ਨਾਲ ਵਿਕ ਜਾਂਦਾ, ਕਿਉਂਕਿ ਜੇ ਰੇਟ ਦੇਖੋ ਜਾਇਜ਼ ਹੁੰਦਾ ਫੇਰ ਹੀ ਮਾਲ ਵਿਕਦਾ।
ਹਾਂ ਜੀ, ਉਹਦਾ ਵੇਖ ਉਹਦੀ। ਹਾਂ ਜੀ, ਹਾਂ ਹਾਂ।
ਆਹ ਬਾਪੂ ਬੈਟ ਦਾ ਕਿੰਨਾ ਸਮਾਂ ਸੂਣ ਦਾ ਬਾਕੀ ਪਿਆਗਾ?
ਇਹਦਾ ਜੀ ਰਹਿੰਦੇ ਆ ਹਫ਼ਤਾ ਕੁ ਜੀ।
ਅੱਛਾ ਠੀਕ ਆ, ਹਫ਼ਤਾ ਬਾਕੀ ਪਿਆ।
ਹਾਂ ਜੀ ਹਾਂ,
ਦੁੱਧ ਕਿੰਨਾ ਕੁ ਪਾਉਂਦੀ ਲਗਭਗ ਜੇ?
ਦੋ ਅਠਾਰਾਂ ਉੱਨੀ ਲੀਟਰ ਜੀ, ਸੌਖਾ ਜਿਹਾ ਜਾਤ ਹੈ।
ਹੂੰ ਸਤਾਰਾਂ ਅਠਾਰਾਂ ਵਾਲੀ ਫਿਰ ਹੈਗੀ ਆ ਨਾ, ਇਹ ਢਿੱਲਾ ਢੋਲਾ ਬਹੁਤ ਪਿਆ ਹਜੇ, ਹਫ਼ਤਾ ਸੂਣ ਦਾ ਪਿਆ।
ਹਾਂ, ਲੈ
ਬਾਕੀ ਥਣਾ ਦੀ ਤੇ ਅੱਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਨਾ।
ਲੈ, ਹੂੰ,
ਹੂੰ ਇੱਥੋਂ ਤੁਹਾਨੂੰ ਕਵੰਡੀ ਸ਼ਹਿਰ ਤੋਂ ਜੀ ਥਣਾ ਦੀ ਬਣਤਰ ਦਿਖਾ ਦਿੰਦੇ।
ਕੱਚੀ ਹੈ ਬਸ, ਦਾ ਦਿਨ ਤਾਂ ਦਸ ਹੀ ਲੈ ਜੂ ਇਹ।
ਹਾਂ, ਹਜੇ ਕੱਚੀ ਕੱਚੀ। ਠੀਕ ਹੈ, ਤੋਰ ਦਈਏ, ਤੋਰ ਦਿੰਦੇ ਆਪਾਂ ਬਾਹਰ ਕੱਢ ਕੇ।
ਹਾਂ ਹਾਂ,
ਤੇ ਨਾ ਬੈਠ ਸੇ ਦੁਬਾਰਾ ਫੇਰ ਨਿਗਾਹ ਮਾਰ ਲਈ, ਤਾਜੀ ਸੂਈ ਸੂਈ ਆ ਤੇ ਮਗਰ ਜਾ ਕੇ ਮਿੱਤਰ ਬੱਛੀ। ਠੀਕ ਹੈ, ਤੇ ਇਹ ਬੈਠ ਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ। ਲੈ ਇੱਥੋਂ ਨਿਗਾਹ ਮਾਰ ਲਓ ਬੈਠ ਦੇ ਵਿੱਚ ਬੇਲ ਕਾਫੀ ਹੈਗੀ ਤੇ ਹਾਈਟ ਵਾਲੇ ਪੱਖ ਤੋਂ ਮੀਡੀਅਮ ਚ ਆ ਗਈ ਤੇ ਅੱਡਰ ਉੱਡਰ ਬਹੁਤ ਸੋਹਣਾ ਤਿਆਰ ਕਰੂ, ਜਿਵੇਂ ਢਿੱਲਾਂ ਪੰਗਾਂ ਗਈਆਂ ਦਿਨ ਪੈ ਗਏ। ਤੇ ਉੱਤੋਂ ਜਿਹੜੀ ਬਣਤਰ ਹੈ, ਜਿੰਨੀ ਨਸਲ ਹੈ, ਰੰਗ ਪ੍ਰਿੰਟ ਉਹ ਤੁਹਾਡੇ ਸਾਹਮਣੇ ਹੈ ਨਾ ਜਿੰਨਾ ਕੁ ਹੈ। ਤੇ ਬਾਕੀ ਫਿਰ ਵੀ ਜਦੋਂ ਕਿਹੜਾ ਭਰਾ ਫਾਇਦੇ ਮਤਲਬ ਪੈਸੇ ਲਾਉਣੇ ਜਿਹੜੇ ਪੁਰਾਣੇ ਖਰੀਦਣੀ ਆ ਨਾ, ਉਹਦਾ ਮਨ ਕੀ ਕਹਿੰਦਾ ਉਹਨੇ ਦੇਖਣਾ। ਫਿਲਹਾਲ ਤੁਹਾਨੂੰ ਆਪਾਂ ਬਹਿੜ ਆਪਾਂ ਤੋਰ ਕਿਸੇ ਨੂੰ ਸਾਈਡ ਤੋਂ ਦਿਖਾਤੀ ਹੈ ਨਾ।
ਜਾਦੂ ਤਾਂ ਬਹੁਤ ਹੈ।
ਹਾਂ ਠੀਕ ਹੈ, ਇੱਥੋਂ ਬਹਿਣੀ ਸਾਈਡ ਤੋਂ ਤੁਹਾਨੂੰ ਬੰਦ ਦੁਬਾਰਾ ਦਿਖਾ ਦੇਣਾ। ਠੀਕ ਹੈ, ਤੇ ਆਹ ਬੈਡ ਦੁਬਾਰਾ ਫੇਰ ਨਿਗਾਹ ਮਾਰ ਲਓ, ਥਾਂ ਤੁਹਾਨੂੰ ਕਾਫੀ ਚੰਗੇ ਲੱਗੇ, ਲਗਭਗ ਵੀਹ ਵੀਹ ਕਿਲੋ ਦਾ ਆਰਾਮ ਨਾਲ ਦੁੱਧ ਪਾ ਦੂਗੀ ਤੇ ਰੇਟ ਬਿਲਕੁਲ ਜਾਇਜ਼ ਆਊਗਾ। ਤੇ ਜਿਹੜੇ ਭਰਾ ਨੂੰ ਜਿਹੜੀ ਬੈੜ ਪਸੰਦ ਆਊਗੀ ਉਹ ਆਪਣਾ ਸੰਪਰਕ ਕਰ ਲਿਓ। ਧੰਨਵਾਦ ਜੀ।